ਪ੍ਰਵਾਨ ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਦਾ ਪਾਵਨ ਸ਼ਬਦ ਆਪਾਂ ਕੱਲ੍ਹ ਸਰਵਣ ਕਰ ਰਹੇ ਸਾਂ। ਅਖੀਰਲੀਆਂ ਪੰਕਤੀਆਂ ਤੇ ਭਗਤ ਕਬੀਰ ਜੀ ਨੇ ਬੜੀ ਉਦਾਹਰਣ ਦੇ ਤਹਿਤ ਸਾਨੂੰ ਪਾਵਨ ਸ਼ਬਦ ਦੀ ਸਮਾਪਤੀ ਤੇ ਇੱਕ ਬੇਸ਼ੁਮਾਰ ਗਿਆਨ ਹਾਸਲ ਕਰਵਾਇਆ। ਹਜ਼ੂਰ ਨੇ ਕਿਰਪਾ ਕੀਤੀ ਸੀ, ਐਸੇ ਗਿਆਨ ਪ੍ਰਗਟਿਆ ਪਰਕੋਥਮ ਕਹੋ ਕਬੀਰ ਰੰਗ ਰਾਤਾ। ਪਰਕੋਥਮ ਦਾ ਭਾਵ ਹੈ ਹੁਣ ਪਰਮਾਤਮਾ ਨੂੰ ਪਛਾਣਨ ਵਾਲਾ, ਉਹਦੇ ਨਾਮ ਰੰਗਣ ਦੇ ਵਿੱਚ ਰੰਗੀ ਹੋਈ ਕਿਰਿਆ ਨੂੰ ਪਛਾਣਨ ਵਾਲਾ। ਕਬੀਰ ਰੰਗ ਰਾਤਾ ਕਹਿੰਦੇ ਅਜਿਹੇ ਗਿਆਨ ਨੂੰ ਕਬੀਰ ਤੂੰ ਪਰਮਾਤਮਾ ਦੇ ਨਾਮ ਨੂੰ ਕਿਵੇਂ ਪਛਾਣ ਸਕਦਾ ਹੈ ਤੇ ਉਹਦਾ ਬਿਆਨ ਕਿਵੇਂ ਕਰ ਸਕਦਾ ਹੈ, ਆਪਣੇ ਆਪ ਨੂੰ ਸਮੁੰਦਰੀ ਕਿਰਿਆ ਦੇ ਵਿੱਚ ਲੈ ਕੇ ਆਂਦਾ। ਔਰ ਦੁਨੀ ਸਭ ਭਰਮ ਭੁਲਾਨੀ ਮਨ ਰਾਮ ਰਸਾਇਨ ਮਾਤਾ। ਕਹਿੰਦੇ ਹੋਰ ਤਾਂ ਸਾਰੀ ਦੁਨਿਆਵੀ ਲੋਕ ਉਹ ਨਾਮ ਜੋ ਮਾਇਆ ਦਾ ਸਵਾਦਲਾ ਪਦਾਰਥ ਹੈ ਨਾ, ਉਹਦੇ ਵਿੱਚ ਰੰਗੀ ਪਈ ਹੈ। ਕਹਿੰਦੇ ਤੂੰ ਇਹਨੂੰ ਛੱਡ, ਤੂੰ ਆਪਣਾ ਜਵਾਬ ਦੇ ਕਿ ਤੂੰ ਇਹਨੂੰ ਜਿਹਨੂੰ ਕਿ ਕਿਸੇ ਤਰੀਕੇ ਦੇ ਨਾਲ ਦੇਖ ਰਿਹਾ ਹੈ। ਔਰ ਦੁਨੀ ਸਭ ਭਰਮ ਭੁਲਾਨੀ, ਭਰਮ ਭੁਲੇਖਿਆਂ ਦੇ ਵਿੱਚ ਦੁਨਿਆਵੀ ਲੋਕ ਪਈ ਹੋਈ ਹੈ। ਕਿੱਡੀ ਵੱਡੀ ਉਦਾਹਰਣ ਤਾਂ ਸਾਨੂੰ ਸਾਡੇ ਮਨ ਸਤਿਗੁਰੂ ਜੀ ਨੇ ਸਮਝਾਇਆ ਹੈ। ਅੱਜ ਆਪਾਂ ਸ਼੍ਰੀ ਰਾਗ, ਇਸ ਰਾਗ ਦੇ ਦੋ ਸ਼ਬਦ ਬਾਕੀ ਨੇ ਜੀ, ਇੱਕ ਭਗਤ ਬੇਣੀ ਜੀ ਦਾ ਤੇ ਇੱਕ ਭਗਤ ਰਵਿਦਾਸ ਮਹਾਰਾਜ ਜੀ ਦਾ। ਦੋ ਸ਼ਬਦਾਂ ਦੀ ਸਮਾਪਤੀ ਕਰਕੇ ਆਪਾਂ ਮਾਝ ਰਾਗ ਦੀ ਆਰੰਭਤਾ ਕਰਾਂਗੇ। ਤੇ ਆਹ ਜਿਹੜਾ ਅੱਜ ਆਪਾਂ ਸ਼ਬਦ ਆਰੰਭ ਕਰਨਾ ਹੈ ਭਗਤ ਬੇਣੀ ਜੀ ਦਾ, ਇਹ ਕਾਫੀ ਲੰਬੇਰਾ ਸ਼ਬਦ ਹੈ। ਇਹਦੇ ਵਿੱਚ ਹਰ ਇੱਕ ਉਦਾਹਰਣ ਦਿੱਤੀ ਹੈ ਕਿ ਜਦੋਂ ਮਾਤਾ ਦੇ ਗਰਭ ਦੇ ਵਿੱਚ ਬੱਚਾ ਹੁੰਦਾ ਹੈ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਇੱਕ ਮਿੱਕ ਹੋ ਕੇ ਉਸ ਗੁਰੂ ਨੂੰ ਧਿਆ ਰਿਹਾ ਹੁੰਦਾ ਹੈ। ਉਹਦੀਆਂ ਇੰਨੀਆਂ ਉਦਾਹਰਣਾਂ ਭਗਤ ਬੇਣੀ ਜੀ ਨੇ ਦਿੱਤੀਆਂ ਨੇ ਜਿਨ੍ਹਾਂ ਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਸਮਝਿਆ ਜਾ ਸਕਦਾ ਹੈ। ਆਓ ਸ਼੍ਰੀ ਰਾਗ ਬਾਣੀ ਭਗਤ ਬੇਣੀ ਜੀਉ ਕੀ ਪਹਿਰਿਆਂ ਕੈ ਕਰ ਗਾਵਣਾ, ਇਕ ਓੰਕਾਰ ਸਤਿਗੁਰ ਪ੍ਰਸਾਦ। ਕਿੱਡੀ ਵੱਡੀ ਉਦਾਹਰਣ ਸਤਿਗੁਰੂ ਜੀ ਨੇ ਪਹਿਲਾਂ ਹੀ ਸਾਨੂੰ ਪਾਵਨ ਸ਼ਬਦ ਦੇ ਵਿੱਚ ਦੇ ਦਿੱਤੀ ਹੈ, ਪਹਿਰਿਆਂ ਕੇ ਕਰ ਗਾਵਣਾ। ਸ਼੍ਰੀ ਰਾਗ ਬਾਣੀ ਭਗਤ ਬੇਣੀ ਜੀਓ ਕਾ। ਜਦੋਂ ਭਗਤ ਕਬੀਰ ਜੀ ਦੀ ਬਾਣੀ ਆਰੰਭ ਹੋਈ ਹੈ ਭਗਤਾਂ ਜੀ ਦੀ, ਤੁਸੀਂ ਇੱਕ ਗੱਲ ਨੂੰ ਹਮੇਸ਼ਾ ਚੇਤੇ ਕਰਕੇ ਰੱਖਿਓ ਕਿ ਕੋਈ ਜੀਓ ਕਾ ਸ਼ਬਦ ਸਤਿਗੁਰੂ ਜੀ ਨੇ ਰਿਸਪੈਕਟ ਯੋਗ ਦੇ ਨਾਲ ਜੋੜ ਦਿੱਤਾ ਹੈ। ਆਪਣੇ ਨਾਮ ਨਾਲ ਕਦੇ ਵੀ ਤੁਸੀਂ ਦੇਖਿਆ ਹੋਵੇਗਾ ਰਾਗ ਦੀ ਆਰੰਭਤਾ ਹੁੰਦੀ ਹੈ, ਹਜ਼ੂਰ ਨੇ ਆਪਣੇ ਨਾਮ ਦੇ ਨਾਲ ਕਦੇ ਰਿਸਪੈਕਟ ਯੋਗ ਸ਼ਬਦ ਤੁਸੀਂ ਜੋੜਿਆ ਹੋਵੇ ਜਾਂ ਤੁਸੀਂ ਆਪ ਜੀ ਨੇ ਪੜ੍ਹਿਆ ਹੋਵੇ। ਹਾਂ, ਬਾਣੀ ਰਿਸਪੈਕਟ ਯੋਗ ਹੈ, ਪਰ ਹਜ਼ੂਰ ਨੇ ਆਪਣੇ ਭਗਤਾਂ ਨੂੰ ਵਡਿਆਈ ਦੇ ਨਾਲ ਉੱਚ ਕੋਟੀ ਦੇ ਵਿਦਵਾਨ ਦੇ ਨਾਲ ਰੂਪ ਦੇ ਵਿੱਚ ਦੇਖਿਆ ਹੈ। ਜੀਓ ਕਾ ਭਗਤ ਕਬੀਰ ਜੀਓ ਕਾ, ਭਗਤ ਰਵਿਦਾਸ ਜੀਓ ਕਾ, ਭਗਤ ਵੇਣੀ ਜੀਓ ਕਾ, ਭਾਵ ਕਿ ਇਹ ਜੀ ਸ਼ਬਦ ਰਿਸਪੈਕਟ ਯੋਗ ਦੇ ਨਾਲ ਜੋੜ ਦਿੱਤਾ ਹੈ ਕਿ ਉਹਨਾਂ ਦੀ ਬਾਣੀ ਹੈ ਇਹ ਭਗਤਾਂ ਕੀ। ਗੌਰ ਦੇ ਨਾਲ ਸਮਝੋ ਕਿ ਭਗਤ ਵੇਣੀ ਜੀ ਸਾਨੂੰ ਕੀ ਕਹਿਣਾ ਚਾਹੁੰਦੇ ਨੇ। ਰੇ ਨਰ ਗਰਭ ਕੁੰਡਲ ਜਬ ਆਛਤ ਉਰਦ ਧਿਆਨ ਲਿਵ ਲਾਗਾ।
ਗਰਭ ਦਾ ਅਰਥ ਹੈ ਮਾਤਾ ਦਾ ਹੁਣ ਪੇਟ। ਰੇ ਨਰ, ਹੇ ਬੱਚੇ, ਮਾਤਾ ਦੇ ਗਰਭ ਦੇ ਵਿੱਚ ਜਦੋਂ ਤੂੰ ਉਲਟਾ ਉਲਟਾ ਸਾਂ ਨਾ, ਜਬ ਆਛਤ, ਉਦੋਂ ਤਾਂ ਅੱਛਾ ਸੀ ਕਿ ਤੇਰਾ ਪੁਰਦ ਧਿਆਨ ਲਿਵ ਲਾਗਾ, ਪਰਮਾਤਮਾ ਦੇ ਨਾਮ ਨਾਲ ਬਿਲਕੁਲ ਤੇਰਾ ਧਿਆਨ ਇੱਕੋ ਮਿੱਕੋ ਹੋਇਆ ਪਿਆ ਸੀ, ਤੂੰ ਪਰਮਾਤਮਾ ਦੇ ਇਸ ਝੰਜਲ ਭੁਲੇਖਿਆਂ ਦੇ ਵਿੱਚ ਬਿਲਕੁਲ ਨਹੀਂ ਸਾ। ਮਿਰਤਕ ਪਿੰਡ ਪਦ ਮਦ ਨਾਨਾ। ਵੇਖੋ, ਮਿਰਤਕ ਹਜ਼ੂਰ ਨੇ ਸਰੀਰ ਨੂੰ ਆਖਿਆ ਏ, ਇਹ ਸਰੀਰ ਵਿਨਸਨਹਾਰ ਹੈ ਜੀ, ਉਹਦੀ ਇਕਾਈ ਦੇ ਨਾਲ ਸਤਿਗੁਰੂ ਜੀ ਨੇ ਇਹਨੂੰ ਜੋੜਿਆ ਏ। ਕਹਿੰਦੇ ਭਾਈ ਪਰਮਾਤਮਾ ਦਾ ਨਾਮ ਹਜੇ ਵੀ ਸਿਮਰ ਲੈ, ਨਹੀਂ ਪਛਤਾਵੇਂਗਾ। ਹਜ਼ੂਰ ਕਹਿੰਦੇ ਦੁਨਿਆਵੀ ਲੋਕ ਦੇ ਵਿੱਚ ਹਰ ਇੱਕ ਚੀਜ਼ ਵਿਨਸਨਹਾਰ ਹੈ। ਮਿਰਤਕ ਪਿੰਡ ਪਦ ਮਦਨਾ ਅਹਨਸ ਏਕ ਅਗਿਆਨ ਸੁਨਾਗਾ। ਕਿੱਡੀ ਵੱਡੀ ਉਦਾਹਰਣ ਦਿੱਤੀ ਹੈ ਹਜ਼ੂਰ ਕਹਿੰਦੇ ਤੈਨੂੰ ਤਦੋਂ ਸਰੀਰ ਦੀ ਹੋਂਦ ਦਾ ਨਾ ਤਾਂ ਅਹੰਕਾਰ ਸੀ, ਨਾ ਇਹਦੇ ਉੱਤੇ ਕੋਈ ਮਾਣ ਸੀ, ਤੂੰ ਕੇਵਲ ਤੇ ਕੇਵਲ ਪਰਮਾਤਮਾ ਦੀ ਹੋਂਦ ਨੂੰ ਮਾਣ ਕੇ ਉਹਦੇ ਵਿੱਚ ਸਿਮਰਦਾ ਰਿਹਾ ਸਾਂ ਕਿ ਪਰਮਾਤਮਾ ਮੈਨੂੰ ਇਸ ਅਗਨ ਤੋਂ ਮੁਕਤੀ ਦਵਾ। ਦੇਖੋ ਕਿੱਡੀ ਵੱਡੀ ਉਦਾਹਰਣ ਹੈ ਜੀ। ਪਰਮਾਤਮਾ ਨੇ ਉੱਥੇ ਵੀ ਰੱਖਿਆ ਕੀਤੀ ਹੈ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਪਰਮਾਤਮਾ ਨੇ ਮਾਤਾ ਦੇ ਗਰਭ ਦੇ ਵਿੱਚ ਵੀ ਜਦੋਂ ਪੁੱਠਾ ਹੁੰਦਾ ਹੈ ਬੱਚਾ, ਉਦੋਂ ਉਲਟ ਰਹਿ ਕੇ ਵੀ ਪਰਮਾਤਮਾ ਨੇ ਉਹਦੀ ਰੱਖਿਆ ਕੀਤੀ ਹੈ। ਜਿਉਂ ਹੀ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਹਜ਼ੂਰ ਨੇ ਅਗਲੀ ਉਦਾਹਰਣ ਦਿੱਤੀ ਹੈ, ਤੇ ਦਿਨ ਸੰਮਲ ਕਸ਼ਟ ਮਹਾ ਦੁਖ ਅਬਤ। ਹੁਣ ਦੇ ਦਿਨ ਦਾ ਅਰਥ ਹੈ, ਹਜ਼ੂਰ ਨੇ ਆਖਿਆ, ਕਹਿੰਦੇ ਜਿਉਂ ਹੀ ਪਰਮਾਤਮਾ ਨੇ ਕਿਰਪਾ ਕੀਤੀ, ਦੇ ਤੇ ਦਿਨ ਸੰਮਲ ਕਸ਼ਟ ਮਹਾ ਦੁੱਖ ਅਬ ਚਿਤ ਅਧਿਕ ਪਸਾਰਿਆ। ਕਿ ਜਦੋਂ ਹੀ ਪਰਮਾਤਮਾ ਨੇ ਕਿਰਤੀ, ਹੇ ਮਨੁੱਖ, ਉਹ ਦਿਨ ਹੁਣ ਚੇਤੇ ਕਰ ਜਦੋਂ ਤੂੰ ਮਾਤਾ ਦੇ ਗਰਭ ਵਿੱਚ ਸਾਂ, ਤੈਨੂੰ ਨਾ ਤਾਂ ਕੋਈ ਕਲੇਸ਼ ਚਿੰਬੜਿਆ ਹੋਇਆ ਸੀ, ਨਾ ਤੈਨੂੰ ਕੋਈ ਤਕਲੀਫ ਸੀ, ਨਾ ਤੇਰੇ ਮਨ ਵਿੱਚ ਕੋਈ ਤ੍ਰਿਸ਼ਨਾ ਸੀ, ਨਾ ਤੇਰੇ ਮਨ ਵਿੱਚ ਕੋਈ ਅਜਿਹੀ ਮੰਗ ਸੀ ਕਿ ਮੈਂ ਗੁਰੂ ਤੋਂ ਪੂਰੀ ਹੁਣੇ ਕਰਵਾ ਲਵਾਂ। ਆਪਣੇ ਗੁਰੂ ਪ੍ਰਤੀ ਵਫਾਦਾਰੀ ਦੇ ਰੂਪ ਦੇ ਵਿੱਚ ਕਦੇ ਵੀ ਆਪਣੇ ਮਨ ਨੂੰ ਟਿਕਣ ਨਹੀਂ ਦਿੱਤਾ। ਹਜ਼ੂਰ ਨੇ ਉਦਾਹਰਣ ਦਿੱਤੀ ਕਿ ਦੁਨੀਆ ਦੇ ਝੰਜਾਲਿਆਂ ਦੇ ਵਿੱਚ ਤੂੰ ਆਪਣੇ ਆਪ ਨੂੰ ਆਪ ਵਸਾਇਆ ਏ। ਹੁਣ ਹਜ਼ੂਰ ਨੇ ਨਿਰੋਲ ਸੋਚ ਦਿੱਤੀ ਆ ਸਾਰਿਆਂ ਨੂੰ ਇੱਕੋ ਜਿਹੀ। ਉਹ ਸੋਚ ਕਿੱਥੇ ਕਿੱਥੇ ਤੱਕ ਵੰਡੀ ਜਾਂਦੀ ਹੈ, ਉਹ ਮਨੁੱਖ ਦੀ ਆਪਣੀ ਬਿਰਤੀ ਹੈ। ਪਰਮਾਤਮਾ ਨੇ ਇੱਕ ਓੰਕਾਰ ਦਾ ਕਨਸੈਪਟ ਦਿੱਤਾ ਏ, ਪਰ ਪਰਮਾਤਮਾ ਦੇ ਵਿੱਚ ਹੀ ਵੰਡੀਆਂ ਪਾ ਕੇ ਅਸੀਂ ਗੁਰੂ ਨੂੰ ਵੰਡ ਦਿੱਤਾ ਏ। ਪਰਮਾਤਮਾ ਅੱਜ ਸਤਿਗੁਰੂ ਜੀ ਤਾਂ ਆਖਦੇ ਨੇ ਕਿ ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ ਏਕੋ ਹੈ। ਪਰ ਹਜ਼ੂਰ ਨੇ ਦਿੱਤੀ ਹੋਈ ਸੁਗਾਤ ਨੂੰ ਅਸੀਂ ਸਾਂਭ ਕੇ ਕਦੋਂ ਤੱਕ ਰੱਖਿਆ ਏ? ਇਹ ਸਭ ਸੈਂਟਰ ਆਈਡੀਆ, ਕੇਂਦਰੀ ਬਿੰਦੂ ਇਹ ਬਣਦਾ ਏ ਕਿ ਹਜ਼ੂਰ ਨੇ ਸਾਨੂੰ ਸਮਝਾਇਆ ਹੈ, ਕਹਿੰਦੇ ਫਿਰ ਪਛਤਾਵੇਂਗਾ ਭਾਈ ਜਦੋਂ ਪਰਮਾਤਮਾ ਦੀ ਕਿਰਪਾ ਦੇ ਨਾਲ ਸੁਆਸਾਂ ਦੀ ਪੂਰਤੀ, ਇਹ ਵੀ ਗੁਰੂ ਦੀ ਕਿਰਪਾ ਹੀ ਹੈ ਨਾ। ਹਜ਼ੂਰ ਕਿਰਪਾ ਕਰ ਦਿੰਦਾ, ਜੀਵਨ ਸਫਲਾ ਹੋ ਕੇ ਆਪਣੀ ਸਵਾਸਾਂ ਦੀ ਪੂਰਤੀ ਨੂੰ ਚੰਗੀ ਤਰ੍ਹਾਂ ਬੰਦਾ ਵਿਸਾਰ ਜਾਂਦਾ ਏ, ਬਤੀਤ ਕਰ ਜਾਂਦਾ ਏ। ਅਗਲੀ ਪੰਕਤੀ 'ਚ ਹਜ਼ੂਰ ਨੇ ਉਦਾਹਰਣ ਦਿੱਤੀ ਹੈ, ਗਰਭ ਛੋੜ ਮ੍ਰਿਤ ਮੰਡਲ ਆਇਆ, ਤੋ ਨਰ ਹਰ ਮਨੋ ਵਿਸਾਰਿਆ। ਹਜ਼ੂਰ ਕਹਿੰਦੇ ਇੱਥੇ ਹੀ ਸਾਰਾ ਕੌਤਕ ਵਾਪਰ ਗਿਆ ਏ ਇਸ ਪੰਕਤੀ ਦੇ ਨਾਲ ਹੀ। ਕਹਿੰਦੇ ਗਰਭ ਛੋੜ, ਮਾਤਾ ਦੇ ਜਦੋਂ ਜਿਉਂ ਹੀ ਤੂੰ ਪੇਟ ਦੇ ਵਿੱਚੋਂ ਬਾਹਰ ਆਇਆ, ਗਰਭ ਛੋੜ ਮ੍ਰਿਤ ਮੰਡਲ, ਇਹ ਹੈ ਸੰਸਾਰ ਨੂੰ ਮ੍ਰਿਤ ਮੰਡਲ ਭਾਵ ਕਿ ਇੱਥੋਂ ਸਾਰਿਆਂ ਨੇ ਜਾਣਾ ਏ, ਇਹ ਮ੍ਰਿਤਕ ਲੋਕ ਹੈ। ਮ੍ਰਿਤ ਮੰਡਲ ਆਇਆ ਤਉ ਨਰ ਹਰ ਮਨੋ ਵਿਸਾਰਿਆ। ਹੇ ਨਰ, ਉਹ ਜਦੋਂ ਹੀ ਤੂੰ ਪਰਮਾਤਮਾ ਨੂੰ ਆਪਣੇ ਮਨੋਂ ਤੋਂ ਵਿਸਾਰ ਦਿੱਤਾ, ਤੇਰਾ ਸਾਰਿਆਂ ਮਾਇਆ ਦੇ ਭਰਮ ਦੇ ਭੁਲੇਖਿਆਂ ਦੇ ਵਿੱਚ ਹੀ ਗੁਰੂ ਦੇ ਨਾਲ ਨਾਮ ਜੁੜ ਗਿਆ।
ਗੁਰੂ ਦੀ ਹੋਂਦ ਤੋਂ ਬਿਲਕੁਲ ਮੁਕਰਰ ਹੋ ਗਿਆ। ਪਰਮਾਤਮਾ ਦੇ ਨਾਮ ਦੇ ਨਾਲ ਤੂੰ ਉਦੋਂ ਹੀ ਜੁੜ ਗਿਆ ਸੀ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ ਸੀ, ਉਹ ਜੀਵ ਨੂੰ ਇੱਕ ਮਾਂ ਨੂੰ ਇੱਕ ਬੱਚੇ ਦੀ ਦਾਤ ਦਿੱਤੀ ਸੀ। ਪਰ ਹਜ਼ੂਰ ਕਹਿੰਦੇ ਉਹਦੀ ਹੋਂਦ ਤੋਂ ਬਿਲਕੁਲ ਉਲਟ ਚੱਲ ਚੱਲ ਕੇ ਉਸੇ ਨੂੰ ਤੂੰ ਮਨ ਤੋਂ ਵਿਸਾਰ ਦਿੱਤਾ ਏ ਕਿ ਮੈਂ ਪਰਮਾਤਮਾ ਨੂੰ ਧਿਆਉਂਦਾ ਨਹੀਂ। ਹੁਣ ਜਦੋਂ ਹਜ਼ੂਰ ਧੰਨ ਸ਼੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੱਖਣ ਨੂੰ ਗਏ ਸੀ ਨਾ, ਮਾਧੋ ਦਾਸ ਵੈਰਾਗੀ ਦਾ ਆਪ ਜੀ ਨੇ ਨਾਂ ਸੁਣਿਆ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਨਾਲ। ਕਿੰਨਾ ਵੱਡਾ ਰਾਜਪੂਤ ਘਰਾਣੇ ਦੇ ਵਿੱਚ ਸੰਬੰਧਿਤ ਸਨ, ਪਰ ਇੱਕ ਗਰਭਵਤੀ ਹਿਰਨੀ ਦੇ ਨਾਲ ਜਦੋਂ ਸ਼ਿਕਾਰ ਹੋਇਆ, ਉਹਦੇ ਦੇ ਪੇਟ ਦੇ ਵਿੱਚੋਂ ਬੱਚੇ ਬਾਹਰ ਨਿਕਲ ਕੇ ਮਰ ਗਏ, ਤਾਂ ਉਹਨਾਂ ਨੂੰ ਤੜਫ ਤੜਫ ਕੇ ਦੇਖਿਆ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਧੂ ਮਤ ਦਾ ਧਾਰਨ ਕੀਤਾ। ਬਾਅਦ ਕੇ ਵੈਰਾਗੀ ਸਾਧੂ ਹੋ ਗਏ ਨੇ, ਆਪਣਾ ਘਰ-ਬਾਰ ਆਪਣਾ ਰਾਜ ਭਾਗ ਛੱਡ ਕੇ ਉਹ ਜੰਗਲਾਂ ਦੇ ਵਿੱਚ ਫਿਰ ਰਹੇ ਨੇ। ਹਜ਼ੂਰ ਨੇ ਜਦੋਂ ਸਾਰਾ ਕੁਝ ਛੱਡ ਛੁਡਾ ਕੇ ਆਪਣੀ ਕੌਮ ਦੇ ਲੇਖੇ ਆਪਣਾ ਪਰਿਵਾਰ ਵਾਰ ਕੇ ਦੱਖਣ ਨੂੰ ਚਾਲੇ ਪਾਏ, ਉੱਥੇ ਜਾ ਕੇ ਦੇਖਿਆ ਕਿ ਇੱਕ ਸਾਧੂ, ਜਦੋਂ ਆਪਾਂ ਜ਼ਿਕਰ ਕਰਕੇ ਹਟਿਆ ਬਾਬਾ ਬੰਦਾ ਸਿੰਘ ਬਹਾਦਰ ਦਾ, ਉਦੋਂ ਇਹਨਾਂ ਦਾ ਵੈਰਾਗੀ ਸਾਧੂ ਨਾਲ ਜੁੜਿਆ ਹੋਇਆ ਸੀ ਤੇ ਮਾਧੋ ਦਾਸ ਦੇ ਨਾਲ ਇਹ ਪ੍ਰਚਲਿਤ ਸਨ। ਤੇ ਉਹਨਾਂ ਨੇ ਹਜ਼ੂਰ ਨੂੰ ਵਿਚਾਰ ਪਹਿਲਾਂ ਹੀ ਸਤਿਗੁਰੂ ਜੀ ਦੇ ਮਨ ਵਿੱਚ ਸਾਂ, ਕਿਉਂਕਿ ਹਜ਼ੂਰ ਜਾਣੀ ਜਾਣ ਨੇ, ਘਟ ਘਟ ਕੇ ਅੰਤਰ ਕੀ ਜਾਣਤ ਨੇ, ਇੰਨਾ ਕੁ ਰਿੱਧੀ ਸਿੱਧੀਆਂ ਦੇ ਮਾਲਕ ਹੋ ਗਏ ਨੇ। ਇਹਨਾਂ ਨੇ ਪਹਿਲਾਂ ਜਿਸ ਨੂੰ ਆਪਣਾ ਗੁਰੂ ਧਾਰਿਆ, ਉਹਦੀ ਮੌਤ ਤੋਂ ਬਾਅਦ ਉਸ ਹੀ ਡੇਰੇ ਦੇ ਵਿੱਚ ਫਿਰ ਗੁਰੂ ਬਣ ਕੇ ਬਹਿ ਗਏ ਨੇ। ਉੱਥੋਂ ਕੋਈ ਵੀ ਜੋ ਸੰਤ ਮਹਾਂਪੁਰਖ ਆਉਂਦਾ ਹੈ ਜਾਂ ਕੋਈ ਵੀ ਅਜਿਹਾ ਪਰਮਾਤਮਾ ਦੀ ਕਿਰਪਾ ਦੇ ਨਾਲ ਜੋ ਬਾਣੀ ਪੜ੍ਹਦਾ ਹੈ, ਉਹ ਸਤਿਕਾਰਯੋਗ ਹੋ ਜਾਂਦਾ, ਗੁਰੂ ਦਾ ਨਾਮ ਧਿਆਉਂਦਾ, ਸਤਿਕਾਰਯੋਗ ਹੋ ਜਾਂਦਾ, ਉਹਨੂੰ ਦੁਨੀਆ ਨਮਸਕਾਰ ਕਰਦੀ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਦੇਖੋ ਤੁਸੀਂ ਉਨੀ ਉਮਰ ਨਹੀਂ ਹੁੰਦੀ ਪਰ ਫਿਰ ਵੀ ਬਾਬਾ ਸ਼ਬਦ ਜੁੜ ਜਾਂਦਾ ਹੈ। ਪਰ ਗੁਰੂ ਦੀ ਕਿਰਪਾ ਇਹ ਇਹ ਨਹੀਂ ਕਿ ਅਸੀਂ ਉਨੀ ਉਮਰ ਦੇ ਬਾਵਜੂਦ ਵੀ ਅਸੀਂ ਬਾਬੇ ਅਖਵਾਉਂਦੇ ਹਾਂ, ਨਹੀਂ, ਪਰ ਗੁਰੂ ਦੀ ਕਿਰਪਾ ਦੇ ਨਾਲ ਜਿਉਂ ਹੀ ਬਾਣੀ ਦੇ ਨਾਲ ਬੰਦਾ ਜੁੜਦਾ ਏ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਸਭ ਤੋਂ ਵੱਡਾ ਸ਼ਬਦ ਉਹਦੇ ਨਾਲ ਜੋੜ ਦਿੰਦੇ ਨੇ। ਇੱਦਾਂ ਹੀ ਕੋਈ ਵੀ ਪਰਮਾਤਮਾ ਦਾ ਨਾਮ ਲੈਣ ਵਾਲੀ ਰੂਹ ਜਦੋਂ ਉਹਦੇ ਡੇਰੇ ਤੇ ਆਉਂਦੀ ਸੀ, ਉਹਨੂੰ ਆਪਣੇ ਪਲੰਘ ਦੇ ਉੱਤੇ ਬਿਠਾ ਕੇ ਫਿਰ ਪੁੱਠਾ ਮੰਜਾ ਕਰਕੇ ਉਹਦਾ ਤੋਹੀਨ ਕਰਦਾ ਸੀ, ਉਹਨੂੰ ਜਲੀਲ ਕਰ ਦਿੰਦਾ ਸੀ। ਹਜ਼ੂਰ ਜਦੋਂ ਆਪਣਾ ਸਾਰਾ ਸਰਬੰਸ ਵਾਰ ਕੇ ਉੱਧਰ ਨੂੰ ਜਾ ਰਹੇ ਸਾਂ, ਹਜ਼ੂਰ ਨੇ ਤੇ ਪਲੰਘ ਦੇ ਉੱਤੇ ਜਾ ਕੇ ਆਪਣੇ ਆਪ ਬੈਠ ਗਏ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਹੁਣ ਦੇਖਦਾ ਏ, ਇਹਦੇ ਚੇਲਿਆਂ ਨੇ ਆਖਿਆ, ਕਹਿੰਦੇ ਜੀ ਤੁਹਾਡੇ ਆਸਣ ਦੇ ਉੱਤੇ ਕੋਈ ਅਜਿਹੇ ਮਹਾਂਪੁਰਖ ਬਹਿ ਗਏ ਨੇ ਜੋ ਸਮਝਾਉਣ ਤੇ ਵੀ ਨਹੀਂ ਸਮਝੇ, ਮਾਫ ਕਰਿਓ ਸ਼ਬਦ ਵਰਤਿਆ। ਅਸੀਂ ਉਹਨਾਂ ਨੂੰ ਬੜਾ ਆਖਿਆ ਕਿ ਜੀ ਇਹ ਸਾਡੇ ਸੰਤ ਮਹਾਂਪੁਰਖ ਦਾ, ਇਹ ਸਾਡੇ ਸੰਤਾਂ ਦਾ ਇਹ ਅਸਥਾਨ ਹੈ, ਇੱਥੇ ਉਹ ਪਲੰਘ ਵਿਸ਼ਰਾਮ ਕਰਦੇ ਨੇ। ਕਹਿੰਦੇ ਤੁਹਾਡੇ ਸੰਤ ਨੂੰ ਬੁਲਾ ਕੇ ਲੈ ਕੇ ਆਓ, ਉਹ ਤੁਹਾਨੂੰ ਬੁਲਾਉਂਦੇ ਨੇ। ਕਹਿੰਦੇ ਮੈਂ ਨਹੀਂ ਜਾਵਾਂਗਾ, ਮੈਂ ਇੱਥੋਂ ਹੀ ਪਲੰਘ ਮੂਧਾ ਮਾਰ ਕੇ ਉਹਨੀ ਤੋਹੀਨ ਕਰਾਂਗਾ। ਸਾਰੀ ਰਿੱਧੀਆਂ ਸਿੱਧੀਆਂ ਦਾ ਜ਼ੋਰ ਲਾ ਲਿਆ। ਮਾਧੋ ਦਾਸ ਵੈਰਾਗੀ ਨੇ ਆਪਣੀ ਸਾਰੀਆਂ ਰਿੱਧੀਆਂ ਸਿੱਧੀਆਂ ਜਿੰਨੀਆਂ ਕਿ ਉਹਨੇ ਆਪਣੀ ਉਸ ਗੁਰੂ ਤੋਂ ਲਈਆਂ ਸੀ ਚੇਲੇ ਬਣ ਕੇ, ਸਾਰੀਆਂ ਰਿੱਧੀਆਂ ਸਿੱਧੀਆਂ ਜ਼ੋਰ ਲਾ ਕੇ ਗੁਰੂ ਸਾਹਿਬ ਨੂੰ ਪਲੰਘ ਤੋਂ ਇੱਕ ਛਿਨ ਵੀ ਨਾ ਹਿਲਾ ਸਕਿਆ। ਫਿਰ ਭੱਜਿਆ ਗਿਆ ਏ ਗੁਰੂ ਦੇ ਦਰਬਾਰ ਵੱਲ ਨੂੰ। ਕਿੱਥੇ ਹੁਣ ਦੇਖੋ ਗੁਰੂ ਜਿੱਥੇ ਅਜਾਇਬ ਹੈ ਮੇਰੇ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰੂ ਦਾ ਸਿਧਾਂਤ, ਜਿੱਥੇ ਸਤਿਗੁਰੂ ਜੀ ਨੇ ਆਪਣੇ ਪਾਵਨ ਚਰਨ ਪਾ ਦਿੱਤੇ, ਉਹ ਸਥਾਨ ਵੀ ਪੂਜਣ ਯੋਗ ਹੋ ਗਿਆ ਏ। ਆਖਿਆ ਏ ਦੋਵੇਂ ਹੱਥ ਜੋੜ ਕੇ, ਪਹਿਲਾਂ ਹੰਕਾਰ ਸੀ ਮਨ ਵਿੱਚ, ਫਿਰ ਵੈਰਾਗ ਆਇਆ। ਹੰਕਾਰ ਭਰੀ ਬਿਰਤੀ ਦੇ ਨਾਲ ਗੁਰੂ ਨੂੰ ਡੇਗਣ ਦੀ ਕੋਸ਼ਿਸ਼ ਕੀਤੀ ਪਰ ਡਿੱਗੇ ਨਹੀਂ ਸਤਿਗੁਰੂ ਜੀ। ਹੁਣ ਮਨ ਵਿੱਚ ਵੈਰਾਗ ਹੈ, ਗੁਰੂ ਨੂੰ ਨਿਮਰਤਾ ਸਹਿਤ ਫਤਿਹ ਬੁਲਾ ਕੇ ਆ ਕੇ ਨਮਸਕਾਰ ਕਰਕੇ, ਸਤਿਗੁਰੂ ਜੀ ਤੁਸੀਂ ਕੌਣ ਹੋ?
ਤੁਸੀਂ ਕੌਣ ਹੋ? ਕਹਿੰਦੇ ਤੁਸੀਂ ਮੈਨੂੰ ਜਾਣਦੇ ਹੋ। ਕਹਿੰਦੇ ਜੀ ਮੈਂ ਤਾਂ ਤੁਹਾਨੂੰ ਕਦੇ ਮਿਲਿਆ ਵੀ ਨਹੀਂ। ਕਹਿੰਦੇ ਮਾਧੋ ਦਾਸ, ਆਪਣੇ ਮਨ ਦੀਆਂ ਬਿਰਤੀਆਂ ਖੋਲ, ਇੱਕ ਵਾਰੀ ਝਾਤੀ ਮਾਰ ਕੇ ਦੇਖ, ਤੂੰ ਮੈਨੂੰ ਮਿਲਿਆ ਵੀ ਹੈ, ਤੂੰ ਮੈਨੂੰ ਜਾਣਦਾ ਵੀ ਹੈ। ਕਹਿੰਦੇ ਇੱਕ ਵਾਰੀ ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਆਪਣੇ ਮਨ ਦੇ ਅੰਦਰਲੇ ਵਰਕੇ ਫੋਲ ਕਿ ਤੂੰ ਮੈਨੂੰ ਕਿੱਥੇ ਮਿਲਿਆ ਏ, ਕਦੋਂ ਮਿਲਿਆ ਏ ਤੇ ਮਨ ਵਿੱਚ ਕਦੋਂ ਤੇ ਮੇਰੇ ਨਾਲ ਵਿਚਾਰ ਸਾਂਝੇ ਕੀਤੇ ਨੇ। ਜਿਉਂ ਹੀ ਉਹਨੇ ਨੇਤਰ ਬੰਦ ਕੀਤੇ, ਕਲਗੀਧਰ ਪਾਤਸ਼ਾਹ ਜੀ ਦੇ ਅੰਨ ਬਿਨ ਦਰਸ਼ਨ ਉਹਨੂੰ ਆਪਣੇ ਮਨ ਦੇ ਵਿੱਚ ਹੋਏ। ਦੋਵੇਂ ਹੱਥ ਜੋੜ ਕੇ ਆਖਿਆ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ? ਕਹਿੰਦੇ ਜੀ। ਕਹਿੰਦੇ ਕਿਉਂ ਮਜਲੂਮਾਂ ਦੀ ਰਾਖੀ ਲਈ ਪਰਮਾਤਮਾ ਨੇ ਤੈਨੂੰ ਚੁਣਿਆ, ਤੂੰ ਉਹਨਾਂ ਦੀ ਤੌਹੀਨ ਕਰਕੇ ਆਪਣੇ ਮਨ ਨੂੰ ਤੂੰ ਖੁਸ਼ੀ ਦੇ ਪਲ ਦੇ ਰਿਹਾ ਵਾ। ਕਹਿੰਦੇ ਤੂੰ ਖੁਸ਼ੀ ਦੇ ਪਲ ਪਰਮਾਤਮਾ ਦੀ ਕਿਰਪਾ ਦੇ ਨਾਲ ਮਿਲਦੇ ਨੇ, ਮੈਂ ਕਿਸੇ ਦੀ ਤੌਹੀਨ ਨਹੀਂ ਕੀਤੀ। ਕਹਿੰਦੇ ਤੇਰੇ ਗੁਰੂ ਕੌਣ ਹੈ? ਸਤਿਗੁਰੂ ਜੀ ਨੇ ਸੁਭਾਵਿਕ ਹੀ ਪੁੱਛਿਆ, ਹੁਣ ਕੱਚੇ ਗੁਰੂ ਦੀ ਗੱਲ ਹੋ ਰਹੀ ਹੈ ਜੀ। ਇਹ ਤੁਸੀਂ ਜਨਮ ਸਾਖੀ ਕਈਆਂ ਤੋਂ ਸੁਣੀ ਵੀ ਹੋਵੇਗੀ, ਹੋ ਸਕਦੀ ਹੈ ਮਨ ਘੜਤ ਵੀ ਹੋਵੇ, ਮਾਫ ਕਰਿਓ ਜੀ, ਪਰ ਜੋ ਗੁਰੂ ਦੀ ਗੁਰਬਾਣੀ ਦੀ ਵਿਚਾਰ ਸਾਨੂੰ ਗਿਆਨ ਦੇ ਨਾਲ ਜੋੜੇ, ਉਹ ਗੱਲ ਸੱਚੀ ਹੋਣੀ ਪੜਦੀ ਹੈ। ਕਹਿੰਦੇ ਤੇਰੇ ਗੁਰੂ ਕੌਣ ਨੇ, ਤੂੰ ਕਿਹਤੋਂ ਗੁਰੂ ਗੁਰ ਵਿੱਦਿਆ ਲਈ ਹੈ? ਉਹਨੇ ਆਪਣੇ ਗੁਰੂ ਦਾ ਨਾਮ ਦੱਸ ਕੇ ਆਖਿਆ ਹੈ ਕਿ ਗੁਰੂ ਮੇਰੇ ਹੁਣ ਭਾਈ ਜੋਤੀ ਜੋਤ ਸਮਾ ਗਏ ਨੇ ਸਤਿਗੁਰੂ ਜੀ, ਤੇ ਉਹ ਹੁਣ ਮੁਕਤੀ ਪ੍ਰਾਪਤ ਕਰ ਗਏ ਨੇ। ਗੁਰੂ ਸਾਹਿਬ ਕਹਿੰਦੇ ਨਾ ਤੇਰਾ ਗੁਰੂ ਮੁਕਤ ਹੋਇਆ, ਨਾ ਤੈਂ ਮੁਕਤ ਹੋਣਾ ਹੈ। ਕਹਿੰਦੇ ਜੀ ਕੀ ਆਖਦੇ ਹੋ? ਕਹਿੰਦੇ ਜੀ ਬਿਲਕੁਲ ਸਤਿਗੁਰੂ ਜੀ। ਕਹਿੰਦੇ ਨਾ ਤੈਂ ਮੁਕਤ ਹੋਣਾ ਏ, ਨਾ ਤੇਰਾ ਗੁਰੂ ਮੁਕਤ ਹੋਇਆ ਏ। ਤੇਰਾ ਗੁਰੂ ਸਾਹਮਣੇ ਦਰਖਤ ਦੇ ਫਲ ਦੇ ਵਿੱਚ ਕਹਿੰਦਾ ਕੀੜਾ ਲੱਗਿਆ ਪਿਆ ਏ, ਜਾ ਕੇ ਤੋੜ ਕੇ ਦੇਖ ਲੈ। ਫਲ ਤੋੜ ਕੇ ਦੇਖਿਆ, ਸੱਚ ਮੁੱਚ ਹੀ ਗੁਰੂ ਦੀ। ਹੁਣ ਦੇਖੋ ਇਹ ਗੁਰੂ ਦੇ ਪਰਮਾਤਮਾ ਦਾ ਆਪਾਂ ਪਹਿਲਾਂ ਸ਼ਬਦ ਵਰਤ ਕੇ ਆਏ ਆ ਨਾ ਜੀ, ਕਿ ਗੁਰੂ ਕੌਤਕ ਕਿਹੋ ਜਿਹੇ ਰਚਾ ਦਿੰਦਾ ਏ, ਪਰਮਾਤਮਾ ਆਪ ਜਾਣਦਾ ਏ। ਹੁਣ ਮਾਧੋ ਦਾਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਦੇਖੋ, ਖੰਡੇ ਦੀ ਪਹੁਲ ਛਕਾ ਕੇ ਸਰਹੰਦ ਦੇ ਫਤਿਹ ਨੂੰ ਦੇਖੋ ਕਿੱਡਾ ਵੱਡਾ ਪਿੰਡ ਆਏ। ਇਹ ਐਵੇਂ ਨਹੀਂ ਹੋਇਆ, ਇਹ ਗੁਰੂ ਦੀ ਕਿਰਪਾ ਨਾਲ, ਗੁਰ ਪ੍ਰਸਾਦ, ਹਜ਼ੂਰ ਨੇ ਕਿਰਪਾ ਕਰਕੇ ਆਪਣੇ ਬੰਦੇ ਨੂੰ ਅਜਿਹਾ ਤਰਾਸ਼ਿਆ ਕਿ ਉਹ ਹੀਰੇ ਦੀ ਪਹਿਚਾਣ ਗੁਰੂ ਪਰਮਾਤਮਾ ਆਪ ਹੀ ਪਾਈ ਹੈ। ਕਿਹੋ ਜਿਹੇ ਤਸੀਹੇ ਝੱਲੇ ਨੇ ਆਪਣੇ ਛੋਟੇ ਪੁੱਤਰ ਨੂੰ, ਅਜਿਹੇ ਤਸੀਹੇ ਆਪਣੇ ਹੱਥੀਂ ਉਹ ਜ਼ਾਲਮਾਂ ਨੇ ਦਵਾਏ ਨੇ ਉਹਨਾਂ ਤੋਂ। ਇਹ ਗੁਰੂ ਦੀ ਕਿਰਪਾ ਦੇ ਨਾਲ ਥੋੜ੍ਹਾ ਹੋ ਸਕਦਾ ਏ। ਪਹਿਲਾਂ ਹਜ਼ੂਰ ਨੂੰ ਉਹ ਸਾਰੀ ਕਠੌਲੀ ਦੇ ਵਿੱਚ ਝਾਲਿਆ ਗਿਆ ਉਹਨਾਂ ਨੇ। ਜਿਉਂ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣਾ ਆਪ ਛੱਡਿਆ ਏ, ਪਹਿਲਾਂ ਆਪਣੀ ਸਿੱਖੀ ਨੂੰ ਸਿੱਖੀ ਨੂੰ ਤਿਆਗਿਆ ਏ, ਫਿਰ ਗੁਰੂ ਨਾਨਕ ਦੀ ਸਿੱਖੀ ਨੂੰ ਆਪਣੇ ਉੱਤੇ ਅਪਣਾਇਆ ਏ। ਅਸੀਂ ਤਾਂ ਸਿੱਖ ਵੀ ਹਾਂ ਤੇ ਬਾਹਰੋਂ ਵੀ ਸਿੱਖੀ ਅਸੀਂ ਆਪਣੀ ਧਾਰਨ ਕਰੀ ਬੈਠੇ ਹਾਂ, ਮਾਫ ਕਰਿਓ ਜੀ। ਅਸੀਂ ਹਰ ਇੱਕ ਨੂੰ ਰਿਸਪੈਕਟ, ਦੇਖੋ ਪਰਮਾਤਮਾ ਦੀ ਕਿਰਪਾ ਦੇ ਨਾਲ ਹਰ ਆਦਰ ਸਤਿਕਾਰ ਦੇਣਾ ਬਣਦਾ ਏ, ਪਰ ਜੋ ਗੁਰੂ ਬਾਣੀ ਦੀ ਸਾਡੇ ਸਤਿਕਾਰਯੋਗ ਸਾਡਾ ਸਥਾਨ ਹੈ, ਉਹ ਨਾ ਆਪਣੇ ਮਨ ਤੋਂ ਵਿਸਾਰੋ। ਰਹੋ ਵਿਚਾਰ। ਹਜ਼ੂਰ ਨੇ ਆਖਿਆ ਏ, ਕਹਿੰਦੇ ਭਾਈ ਤੂੰ ਕੌਣ ਹੈ, ਮੈਨੂੰ ਪਛਾਣਦਾ ਏ, ਤੂੰ ਚੰਗੀ ਤਰ੍ਹਾਂ ਆਪਣੇ ਮਨ ਦੇ ਵਿੱਚ ਧਾਰਨਾ, ਤੂੰ ਸਾਨੂੰ ਮੈਨੂੰ ਮਿਲਿਆ ਵੀ ਹੈ, ਤੂੰ ਸਾਨੂੰ ਜਾਣਦਾ ਵੀ ਹੈ, ਅਸੀਂ ਕੌਣ ਆ? ਕਹਿੰਦੇ ਗੁਰੂ ਗੋਬਿੰਦ ਸਿੰਘ ਜੀ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦੇ ਜੀ ਕੀ ਕਰਨ ਆਏ ਹੋ? ਕਹਿੰਦੇ ਤੂੰ ਕਿਉਂ ਮਜ਼ਲੂਮਾਂ ਦੀ ਰਾਖੀ ਲਈ ਤੈਨੂੰ ਪਰਮਾਤਮਾ ਨੇ ਭੇਜਿਆ ਏ? ਤੂੰ ਉਹੀ ਹਿਰਨੇ ਦੇ ਪੇਟ ਦੇ ਵਿੱਚੋਂ ਬੱਚੇ ਦੇਖ ਕੇ ਵੈਰਾਗੀ ਹੋਇਆ ਸੀ ਤੇ ਉਹੀ ਤੂੰ ਆਪਣਾ ਸਾਰਾ ਸੰਸਾਰ ਤਿਆਗ ਕੇ ਵੈਰਾਗੀ ਸਾਧੂ ਹੋਇਆ ਸੀ ਤੇ ਉਸੇ ਦੀ ਹੰਕਾਰੀ ਬਿਰਤੀ ਦਾ ਧਾਰਨੀ ਹੋ ਗਿਆ ਏ। ਨਾ ਤੂੰ ਮੁਕਤ ਹੋਏਗਾ, ਨਾ ਤੇਰਾ ਗੁਰੂ ਮੁਕਤ ਹੋਇਆ ਏ।
ਕਹਿੰਦੇ ਤੂੰ ਆਵਾਜ਼ ਮਾਰ ਕੇ ਦੇਖ, ਕਹਿੰਦੇ ਉਹੀ ਹੈ ਤੇਰਾ ਗੁਰੂ ਹੀ ਹੈ। ਭਾਵ ਕਿ ਸੱਚੇ ਗੁਰੂ ਦੇ ਬਿਨਾਂ ਤੁਹਾਡੀ ਕਿਸੇ ਨੇ ਲਾਜ ਨਹੀਂ ਫੜਨੀ। ਤੇ ਉਹੀ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਜੀ ਤੋਂ ਖੰਡੇ ਦੀ ਪਹੁਲ ਲੈ ਕੇ ਫਿਰ ਸਰਹੰਦ ਨੂੰ ਫਤਿਹ ਕੀਤੀ, ਇੱਟ ਨਾਲ ਇੱਟ ਖੜਕਾ ਕੇ ਸਾਨੂੰ ਦਿਖਾਈ ਹੈ। ਉਹ ਹਜ਼ੂਰ ਦਾ ਬਚਨ ਹੈ। ਹਜ਼ੂਰ ਕਹਿੰਦੇ ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਤੂੰ ਹਰ ਇੱਕ ਇਨਸਾਨ ਰੂਪੀ ਹੀਰਾ ਪਹਿਚਾਨਣ ਦੀ ਕੋਸ਼ਿਸ਼ ਕਰਦਾ ਏ, ਪਰ ਮਤ ਗੁਰੂ ਨਾਨਕ ਦੇ ਦਰ ਤੋਂ ਮਿਲਦੀ ਹੈ। ਹਜ਼ੂਰ ਨੇ ਸ਼ਬਦ ਵਰਤਿਆ ਹੈ ਨਾ ਜੀ, ਤੂੰ ਕਵਨ ਮਤ ਭਰਮ ਲਾਗਾ, ਕਿਹੜੇ ਭਰਮ ਭੁਲੇਖਿਆਂ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਲੱਗਿਆ ਹੋਇਆ ਏ। ਫਿਰ ਪਛਤਾਵੇਂਗਾ ਮੂੜਿਆ, ਤੂੰ ਕਵਨ ਕੁਮਤ ਭਰਮ ਲਾਗਾ, ਕਿਹੜੀ ਭੈੜੀ ਮੱਤ ਦੇ ਨਾਲ ਕਿਹੜੇ ਭਰਮ ਭੁਲੇਖਿਆਂ ਦੇ ਵਿੱਚ ਲੱਗ ਗਿਆ ਏ। ਭਗਤ ਵੀਣ ਜੀ ਕਹਿੰਦੇ ਕਹਿੰਦੇ ਸੋਚ ਲੈ, ਚੇਤ ਰਾਮ ਨਾਹੀ ਜਮਪੁਰ ਜਾਹੇਗਾ, ਜਨਮ ਮਰਨ ਦੇ ਚੱਕਰਾਂ ਦੇ ਵਿੱਚ ਪਏਗਾ ਜੀ ਤੂੰ। ਨਹੀਂ ਹਜ਼ੂਰ ਕਹਿੰਦੇ ਹਜੇ ਵੀ ਚੇਤ ਲੈ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਇਹ ਅਰਦਾਸ ਬੇਨਤੀ ਭਗਤ ਵੀਣ ਜੀ ਨੇ ਦੇਖੋ ਕੀਤੀ, ਕਿੱਡੀ ਵੱਡੀ ਹੈ। ਕਿ ਹੇ ਪਰਮਾਤਮਾ ਕਿਰਪਾ ਕਰ, ਚੇਤ ਰਾਮ ਨਾਹੀ ਜਮਪੁਰ ਜਾਹੇਗਾ, ਜਨ ਵਿਚਰੈ ਅਨੁਰਾਧਾ। ਨਹੀਂ ਜਦੋਂ ਨਹੀਂ ਪਰਮਾਤਮਾ ਨੂੰ ਧਿਆਇਆ ਤਾਂ ਇਹ ਠੋਕਰਾਂ ਦਾ ਪਲ ਤੂੰ ਆਪਣੇ ਆਪ ਨਾਲ ਆਪ ਹੀ ਸਹੇੜੇਗਾ। ਰਹਾਉ ਵਾਲੇ ਬੰਦ ਦੀ ਸਮਾਪਤੀ ਹੈ। ਕਾਫੀ ਲੰਬੇਰਾ ਸ਼ਬਦ ਹੈ ਜੀ। ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਰਹਿੰਦੇ ਵਿਚਾਰ ਦੀ ਸਮਾਪਤੀ ਕਰਾਂਗੇ ਤੇ ਭਗਤ ਰਵਿਦਾਸ ਮਹਾਰਾਜ ਦਾ ਸ਼ਬਦ ਇੱਕ ਬਾਕੀ ਹੈ, ਉਹ ਤੋਂ ਬਾਅਦ ਮਾਝ ਰਾਗ ਦੀ ਆਰੰਭਤਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦੁਬਾਰਾ ਫਿਰ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।